ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦਾ ਹੱਥ ਥੰਮਿਆ, ਉਹਨੂੰ ਕਿਵੇਂ ਵੇਖਦੇ ਹੋ?
ਇਹ ਨਾ ਸੀਜ਼ਨ ਹੈ ਜੀ, ਇਹ ਜਿਹੜਾ Election ਸੀਜ਼ਨ ਹੁੰਦਾ ਨਾ ਜੀ, ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ, ਵਿਚਾਰਧਾਰਕ ਲੋਕ ਖਲੋਤੇ ਹੁੰਦੇ ਐ। ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ? ਹੁਣ ਆਪ ਦੀ ਪੋਲਿਟਿਕਸ ਹੈ ਜੀ, ਉਹਨਾਂ ਨੂੰ ਮੁਬਾਰਕ, ਕਮਜ਼ੋਰੀ ਹੈ, ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ। ਮੈਂ ਤਾਂ ਇੰਨੀ ਗੱਲ ਜਾਣਦਾ, ਕੋਈ ਆਪਦੇ ਸਟੈਂਡ ਤੇ ਰਵੇ, ਸਪਸ਼ਟ ਰਵੇ, ਚਾਹੇ ਉਹ ਅਰੁੰਗਲ ਸੀ, ਚਾਹੇ ਰਿੰਕੂ ਸੀ, ਚਾਹੇ ਸਾਡੇ ਸਤਿਕਾਰਯੋਗ, ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਟੀਨੂ ਜੀ, ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲੋਂ ਇਹ। ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ। ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਆ ਇੱਥੇ, ਜਾਖੜ ਸਾਹਿਬ ਵੀ ਨੇ, ਤੇ ਇਹ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ।
ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦਾ ਹੱਥ ਥੰਮਿਆ, ਉਹਨੂੰ ਕਿਵੇਂ ਵੇਖਦੇ ਹੋ?
ਇਹ ਨਾ ਸੀਜ਼ਨ ਹੈ ਜੀ, ਇਹ ਜਿਹੜਾ Election ਸੀਜ਼ਨ ਹੁੰਦਾ ਨਾ ਜੀ, ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ, ਵਿਚਾਰਧਾਰਕ ਲੋਕ ਖਲੋਤੇ ਹੁੰਦੇ ਐ। ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ? ਹੁਣ ਆਪ ਦੀ ਪੋਲਿਟਿਕਸ ਹੈ ਜੀ, ਉਹਨਾਂ ਨੂੰ ਮੁਬਾਰਕ, ਕਮਜ਼ੋਰੀ ਹੈ, ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ। ਮੈਂ ਤਾਂ ਇੰਨੀ ਗੱਲ ਜਾਣਦਾ, ਕੋਈ ਆਪਦੇ ਸਟੈਂਡ ਤੇ ਰਵੇ, ਸਪਸ਼ਟ ਰਵੇ, ਚਾਹੇ ਉਹ ਅਰੁੰਗਲ ਸੀ, ਚਾਹੇ ਰਿੰਕੂ ਸੀ, ਚਾਹੇ ਸਾਡੇ ਸਤਿਕਾਰਯੋਗ, ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਟੀਨੂ ਜੀ, ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲੋਂ ਇਹ। ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ। ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਆ ਇੱਥੇ, ਜਾਖੜ ਸਾਹਿਬ ਵੀ ਨੇ, ਤੇ ਇਹ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ।
ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦਾ ਹੱਥ ਥੰਮਿਆ, ਉਹਨੂੰ ਕਿਵੇਂ ਵੇਖਦੇ ਹੋ?
ਇਹ ਨਾ ਸੀਜ਼ਨ ਹੈ ਜੀ, ਇਹ ਜਿਹੜਾ Election ਸੀਜ਼ਨ ਹੁੰਦਾ ਨਾ ਜੀ, ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ, ਵਿਚਾਰਧਾਰਕ ਲੋਕ ਖਲੋਤੇ ਹੁੰਦੇ ਐ। ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ? ਹੁਣ ਆਪ ਦੀ ਪੋਲਿਟਿਕਸ ਹੈ ਜੀ, ਉਹਨਾਂ ਨੂੰ ਮੁਬਾਰਕ, ਕਮਜ਼ੋਰੀ ਹੈ, ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ। ਮੈਂ ਤਾਂ ਇੰਨੀ ਗੱਲ ਜਾਣਦਾ, ਕੋਈ ਆਪਦੇ ਸਟੈਂਡ ਤੇ ਰਵੇ, ਸਪਸ਼ਟ ਰਵੇ, ਚਾਹੇ ਉਹ ਅਰੁੰਗਲ ਸੀ, ਚਾਹੇ ਰਿੰਕੂ ਸੀ, ਚਾਹੇ ਸਾਡੇ ਸਤਿਕਾਰਯੋਗ, ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਟੀਨੂ ਜੀ, ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲੋਂ ਇਹ। ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ। ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਆ ਇੱਥੇ, ਜਾਖੜ ਸਾਹਿਬ ਵੀ ਨੇ, ਤੇ ਇਹ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ।
ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦਾ ਹੱਥ ਥੰਮਿਆ, ਉਹਨੂੰ ਕਿਵੇਂ ਵੇਖਦੇ ਹੋ?
ਇਹ ਨਾ ਸੀਜ਼ਨ ਹੈ ਜੀ, ਇਹ ਜਿਹੜਾ Election ਸੀਜ਼ਨ ਹੁੰਦਾ ਨਾ ਜੀ, ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ, ਵਿਚਾਰਧਾਰਕ ਲੋਕ ਖਲੋਤੇ ਹੁੰਦੇ ਐ। ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ? ਹੁਣ ਆਪ ਦੀ ਪੋਲਿਟਿਕਸ ਹੈ ਜੀ, ਉਹਨਾਂ ਨੂੰ ਮੁਬਾਰਕ, ਕਮਜ਼ੋਰੀ ਹੈ, ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ। ਮੈਂ ਤਾਂ ਇੰਨੀ ਗੱਲ ਜਾਣਦਾ, ਕੋਈ ਆਪਦੇ ਸਟੈਂਡ ਤੇ ਰਵੇ, ਸਪਸ਼ਟ ਰਵੇ, ਚਾਹੇ ਉਹ ਅਰੁੰਗਲ ਸੀ, ਚਾਹੇ ਰਿੰਕੂ ਸੀ, ਚਾਹੇ ਸਾਡੇ ਸਤਿਕਾਰਯੋਗ, ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਟੀਨੂ ਜੀ, ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲੋਂ ਇਹ।
ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ। ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਆ ਇੱਥੇ, ਜਾਖੜ ਸਾਹਿਬ ਵੀ ਨੇ, ਤੇ ਇਹ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ।